ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ ਤੇ ਆਪਾਂ ਪਹੁੰਚੇ ਆ ਬਾਈ ਹਰਮਨ ਦੇ ਕੋਲ ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਵੀਰ ਜੀ।
ਲਾਈਆਂ ਰੌਣਕਾਂ ਫਿਰ?
ਏਦਾਂ ਹੀ ਆ ਰੌਣਕਾਂ, ਭੱਜ ਨੱਠ ਕੇ ਮਾਲ ਭਾਜੀ ਇਕੱਠਾ ਕਰ ਹੀ ਲਿਆ ਆ।
ਠੀਕ ਹੈ, ਠੀਕ ਹੈ ਜੀ।
ਬੂਹਾ ਨੀ ਲਾਉਂਦੇ ਲੋਕ ਤੇ ਦੁਪਹਿਰੇ ਫਿਰ ਤੁਰ ਕੇ ਲੈ ਹੀ ਜਾਂਦੀਆਂ।
ਠੀਕ ਹੈ ਜੀ। ਇੱਧਰ ਮਾੜਾ ਜਿਹਾ ਮਾਰਿਓ ਕੈਮਰਾ। ਲਓ ਬਾਈ, ਬਾਈ ਨੇ ਲਾਈਆਂ ਰੌਣਕਾਂ ਤੇ ਪਹੁੰਚੇ ਆ ਵੀਰ ਭਰਾ ਹੋਰ ਵੀ ਕਾਫੀ ਸਾਰੇ।
ਆ ਵੀਰ ਵੱਲ ਮਾਰਦੀ ਹੈ ਕੈਮਰਾ, ਮੰਗੇ ਦੇ ਮਾਰ ਕੇ ਆ ਕੈਮਰਾ।
ਮੰਗਾ ਕਿੱਥੇ ਹੋਏ?
ਉਹ ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਵੀਰਾ ਕੋਟ ਦਾ ਵੀਰ।
ਠੀਕ,
ਸਤਿ ਸ੍ਰੀ ਅਕਾਲ ਭਾਜੀ।
ਉਹ ਪੱਗ ਥੱਲੇ ਬਹਿ ਕੁਰਸੀ ਦੇ।
ਸਤਿ ਸ੍ਰੀ ਅਕਾਲ।
ਇਧਰੋਂ ਕੱਟੀ ਤੋਂ ਸ਼ੁਰੂ ਕਰ ਲਈਏ ਭਾਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦੇ ਕਰਾਂ
ਨਾਂ ਦੱਸ ਪਹਿਲਾਂ ਇੱਕ ਵਾਰੀ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਇੱਧਰ ਆ।
ਤੇ ਫੋਨ ਨੰਬਰ ਹੀ ਬੋਲ ਦਿਓ।
ਐਡਰੈਸ ਤੇ ਮੇਰਾ ਵੈਸੇ ਸਾਰੇ ਵੀਰਾਂ ਨੂੰ ਪਤਾ ਹੀ ਆ ਜਿਹੜੇ ਰੋਜ਼ ਵੀਡੀਓ ਵੇਂਦੇ ਆ।
ਫੋਨ ਨੰਬਰ ਹੀ ਬੋਲ ਦਿਓ ਕਰਾਂ ਫਿਰ।
8264142131 ਭਾਜੀ।
ਠੀਕ ਹੈ ਜੀ। ਉਧਰੋਂ ਕਰੀਏ ਵੈੜਾ ਤੋਂ ਦੱਸਿਓ ਪਹਿਲੇ ਨੰਬਰ ਤੇ ਫਿਰ ਕਿੰਨਵਾਂ ਸੂਆ ਸੂਣਾ ਨੇ?
ਹਾਂਜੀ ਭਾਜੀ, ਆਹ ਵਿਖਾ ਲਈਏ ਕੱਟੀ ਪਹਿਲਾਂ। ਆਹ ਵੇਖੋ
ਪਹਿਲਾਂ ਨੇ।
ਸੂਆ ਭਾਜੀ ਪਹਿਲਾਂ, ਠੰਡੀ ਵੇਖੋ ਕੱਟੀ, ਜਿੱਧਰੋਂ ਮਰਜ਼ੀ ਥਣ ਖਿੱਚੀ ਜਾਓ, ਇਹ ਨੀ ਵੀ ਕਰਮ ਵਾਲੀ ਸੂ ਕੇ ਇੱਕ ਲੱਤ ਗਾਂਹ ਪਿਛਾਂਹ ਕਰੂਗੀ, ਥੱਲੋਂ ਪੰਡਾ ਪਾ ਜੂਗੀ, ਇਹ ਸ਼ਹਿਦ ਹੋਣ ਡਿਆ ਕੱਟੀ ਦਾ ਜੰਮਿਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਪਹਿਲਾ ਹੀ ਸੂਆ ਸੂਗੀ। ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਟਾਈਮ ਖੜਦੀ ਹੈ ਜੇ ਬਾਈ?
ਸੂਣ ਨੂੰ ਚੱਡਾ ਲਈ ਫਿਰੂਗੀ, ਦਿਨ 10 ਕੱਢਦੀ ਕੱਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਤਿਆਰ ਹੀ ਆ ਤੇ ਕੱਦ ਕਾਠ ਵੀ ਬਹੁਤ ਤਗੜਾ ਵਾ।
ਹਾਂਜੀ, ਪਿੱਠ ਪੂਰਾ ਵੇਖੋ, ਕੋਈ ਆਪ ਹਿਸਾਬ ਲਾ ਲੇ, ਇੱਧਰ ਦੀ ਆ ਰੇ ਉੱਧਰ ਦੀ ਆ, ਕੱਦ ਦਾ ਆਈਡੀਆ ਲਾ ਲੇ।
ਠੀਕ ਹੈ ਜੀ। ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ ਫਿਰ।
ਪਹਿਲਾਂ ਝੋਟੀ ਦਾ ਏਡਾ ਕੱਦ ਨਹੀਂ ਹੁੰਦਾ ਜਿੱਡੀ ਕਰਮਾਂ ਵਾਲੀ ਕੱਦ ਲਈ।
ਲਓ ਬਾਈ ਜੀ, ਡੇਢ ਲੈ ਜਾਓਗੇ 10 ਗਜੇ ਹੋਰ ਤੇ ਹੈ ਵੀ ਜੈਡ ਬਲੈਕ ਆ ਤੇ ਕਰੋ ਫੇਸ ਕੁਆਲਿਟੀ ਚੈੱਕ।
ਵੇਖੋ ਨਿੱਕੀ ਨਿੱਕੀ ਸਿੰਗੀ ਭਾਜੀ, ਲੋਕ ਲਾਗੋਂ ਬੰਨੋਂ ਫੜ ਕੇ ਭਾਜੀ ਕਹਿ ਦਿੰਦੇ ਗੰਗਾ ਨਗਰ ਦੀਆਂ, ਵੇਖੋ ਕਿੱਧਰ ਦੀ ਆ, ਆਪ ਹਿਸਾਬ ਲਾ ਲੇ ਵੀ ਕਿਹੜੇ ਇਲਾਕੇ ਦੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ, ਆ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਕੋਈ ਵੇਖ ਲੈ ਇੱਧਰ ਦੀ ਆ ਜਾਂ ਉੱਧਰ ਦੀ ਆ।
ਸੰਗਲ ਪਿਆ ਹੀ ਭਾਜੀ, ਤਲਿਆਰੇ ਦੀ ਓਲ ਕਰਦੀ ਮਾੜੀ ਜਿਹੀ ਕੱਟੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਕਰੋ ਥਣ ਭਾਂਡਾ ਐਨ ਗਿੱਠ ਗਿੱਠ ਤੋਂ ਬਾਹਰ ਥਣ ਜਾਣ ਡਿਆ ਵਾ।
ਵੇਖੋ ਸ਼ਕੀਨੀ ਚਾਨਣੇ। ਬਾਕੀ ਭਾਜੀ ਭਾਵੇਂ ਇੱਥੇ ਹੀ ਥੱਲੇ ਬਹਿ ਜਾਓ, ਇੱਧਰ ਵੇਖੋ ਖੁੱਲੀ ਸਹੀ।
ਠੀਕ ਹੈ। ਲਓ ਬਾਈ ਜੀ, ਸੀਲੀਆਂ ਸੂਲੀਆਂ ਬਹੁਤ ਆ
ਘੁਮਾ ਕੇ ਬਈ, ਘੁਮਾ,
ਆਹ ਵੇਖੋ ਕੱਟੀ ਦੀਆਂ ਸੀਲੀਆਂ ਆ,
ਝੋਟੀ ਦੇ ਵਿੱਚ।
ਘੁਮਾ ਲਾ ਪਹਿਲਾਂ,
ਮਗਰੋਂ ਥਣ ਖਾਰੋ ਮਾੜਾ ਜਿਹਾ ਲੇਵਾ।
ਠੀਕ ਹੈ, ਠੀਕ ਹੈ ਜੀ।
ਘੁਮਾ ਮਾੜੀ ਜਿਹੀ ਉਧਰ ਨੂੰ।
ਵੱਡੀ ਝੋਟੀ ਭਾਜੀ।
ਲਓ ਬਾਈ ਜੀ, ਕਰੋ ਚੈੱਕ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜੂਗੀ ਤੇ ਥਣ ਵੀ ਜਿਹੜਾ ਗਿੱਠੋਂ ਬਾਹਰ ਜਾਣ ਡਿਆ ਵਾ। ਲਓ ਬਾਈ, ਲਾਗੇ ਤੋਂ ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ
ਫੜ ਪੂਛ ਮੜੀ।
ਮੈਂ ਨਾ ਭਾਜੀ ਚੱਡਾ ਲੈ ਕੇ ਨਾ ਬੈਠਾ ਜਾਊ, ਐਚ ਐਫ ਗਾਵਾਂ ਵਾਂਗੂ ਝੋਟੀ ਬਣੂਗੀ।
ਸ਼ਾਨਦਾਰ ਆ।
ਹਾਂਜੀ, ਜਿੱਦਾਂ ਕਰਮਾਂ ਵਾਲੀ ਖੁਰੀਆਂ ਲੈ ਕੇ ਬਹਿ ਗਈ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਬਾਈ ਕਰਨਾ ਇਹਦਾ ਫਿਰ?
ਵੇਖ ਲਓ ਭਾਈ, ਏਡੀ ਕੱਟੀ ਦਾ ਡੇਢ ਮੁੱਲ ਹੋਣ ਡਿਆ ਤੇ ਨਹੀਂ ਤੁਸੀਂ ਸਿਆਣੇ ਰੋਜ਼ ਬਾਹਰ ਫਿਰਦੇ ਜੀ, ਆਪਾਂ ਵੀ ਫਿਰਦੇ ਆ।
ਨਹੀਂ, ਆਪਾਂ ਜਾਇਜ਼ ਕਰੀਏ, ਆਪਾਂ ਨਹੀਂ ਡੇਢ ਕਰਨਾ।
ਸਵਾਰੀ ਦੇ ਦਈਏ,
ਹੋਰ ਕਰੀਏ ਮਾਨਤਾਨ ਮੈਂ ਦੇਣਾ।
ਕਰ ਦੋ ਜਿੰਨਾ ਕਰਨਾ ਜੀ ਫਿਰ ਤੁਸੀਂ।
ਨਹੀਂ, ਦੱਸ ਦੋ ਹਾਂ ਨਾ ਜਿੱਥੇ ਛੱਡ ਹੀ ਦੇਣੀ ਆ।
ਕਰਾ ਮੰਗਿਆ ਮਾਨਤਾਨ।
ਕਰਦੇ।
10 ਹੋ ਜਾਏਗਾ।
ਸਵਾ ਦੀ ਆਖਿਆ, ਇੱਕ ਵੀਹ ਦੀ ਦੇ ਦਈਏ ਭਾਜੀ।
ਹੋਰ ਕਰ ਦਈਏ ਮੈਂ ਤਾਂ ਥੋੜਾ ਬੁਰਾ।
ਤੁਸੀਂ ਦੱਸ ਦਿਓ ਭਾਜੀ।
ਦੱਸੋ ਫਿਰ।
ਇਹ ਦੱਸ ਦੋ ਹਾਂ ਨਾ ਜਿੱਥੇ ਛੱਡ ਹੀ ਦੇਣੀ।
ਇੱਕ 10 ਚੋਂ ਭਾਜੀ ਮਾਨ ਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾਵੇ, ਮੋੜਦਾ ਨਹੀਂ ਹੈ, ਝੋਟੀ ਦੇ ਦਵਾਂਗੇ।
ਠੀਕ ਹੈ, ਠੀਕ ਹੈ। ਲਓ
ਠੰਡੀ
ਹਾਂਜੀ, ਬਾਕੀ
ਬਾਈ ਜੀ,
ਬਹੁਤ ਚੰਗੀ ਭਾਜੀ,
ਪਹਿਲੇ ਫੋਨਾਂ ਤੇ ਦਊਂਗੇ,
1,10,000 ਚੋਂ ਬਾਈ ਕਹਿੰਦਾ ਕਿ।
ਠੰਡੀ ਧੀਰੀ, ਭਾਵੇਂ ਇਸ ਤਰ੍ਹਾਂ ਥੱਲੇ ਬੈਠਾ ਰਵੇ।
ਪਰ ਮਿਲਦੀ ਨਹੀਂ ਆ ਭਾਜੀ ਮਾਰਕੀਟ 'ਚ। ਇੱਧਰ ਵੇਖ ਲਓ, ਲੇਵਾ ਵੇਖ ਲਓ, ਕਰਮਾਂ ਵਾਲੀ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਪੰਡਾਂ ਪਾਜੂਗੀ ਕਰਮ ਵਾਲੀ।
ਵੇਖ ਲਓ ਪਿੱਛੋਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ ਤੇ ਕਰੋ ਥਣ ਭਾਂਡਾ ਚੈੱਕ।
ਹਾਂਜੀ, ਪਿੱਠ ਪੁੜੇ ਦੇ ਵੀ ਸਾਫ ਜੋ ਸਾਰੀ, ਇੰਨੇ ਛੋਟੀ ਸਿੰਗੀ ਦੀ ਸ਼ਕੀਨ ਆ ਝੋਟੀ, ਜਿੰਨੀ ਹੈਗੀ ਸਾਫ, ਇੱਕ ਵਾਲ ਨਹੀਂ ਜੇ ਚਿੱਟਾ ਮੱਥੇ ਤੇ, ਵੇਖ ਲਓ।
ਠੀਕ ਹੈ ਜੀ। ਲਓ ਬਾਈ ਜੀ, ਫੇਸ ਫੂਸ ਫੇਰ ਚੈੱਕ ਕਰ ਸਕਦੇ, ਨਿੱਕਾ ਨਿੱਕਾ ਜਿਹਾ ਸਿੰਗ ਆ ਗਿਆ ਵਾ।
ਹਾਂਜੀ, ਬਾਕੀ
ਤੇ ਆ ਜਾਓ ਬਾਈ ਦੂਜੇ ਨੰਬਰ ਤੇ, ਦੱਸਿਓ ਬਈ ਆ ਝੋਟੀ ਬਾਰੇ।
ਭਾਜੀ ਝੋਟੀ ਪਹਿਲੇ ਸੂਏ ਜ਼ਿਆਦਾ ਨਹੀਂ ਨਾ, 13-14 ਕਿਲੋ ਦੁੱਧ ਰਮਾਨ ਨਾਲ ਭਰੂਗੀ।
ਅੱਛਾ ਜੀ।
ਚੰਗੀ ਮੈਂ ਦੀ ਧੀ ਆ ਭਾਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਪਤਾ ਕਿਹੜੇ ਸੀਮਨ ਦੀ ਆ?
ਹਾਂਜੀ ਭਾਜੀ, ਐਵੇਂ ਝੂਠ ਮਾਰਦੀ ਆ, ਕੋਈ ਫਾਇਦਾ ਤੇ ਹੈ ਨਹੀਂ, ਵੀਰ ਆਪ ਸਿਆਣੇ ਆ, ਉਹਨਾਂ ਆਪੇ ਹਿਸਾਬ ਲਾ ਲੈਣਾ ਕਿਹੜੇ ਸੀਮਨ ਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਆ ਜਾਓ ਬਾਈ ਦੂਜੇ ਨੰਬਰ ਤੇ, ਦੱਸਿਓ ਬਈ ਆ ਮੈਂ ਬਾਰੇ।
ਹਾਂਜੀ, ਆ ਭਾਈ 6 ਮਹੀਨੇ ਚੈੱਕ ਪਾਸ ਜੇ ਮਈ, ਹੁਣ ਇਹ ਹਲੇ ਚੈੱਕ ਪਾਸ ਕਰਾਈ ਆ।
ਅੱਛਾ ਜੀ।
ਘਰ ਵਾਲਿਆਂ ਦੁੱਧ ਕਿਹਾ 7 ਕਿਲੋ, 6 ਮੰਨ ਕੇ ਲੈ ਜਾ ਜਿਹੜੇ ਵੀਰ ਨੇ ਖੜਨੀ ਆ।
ਠੀਕ ਹੈ ਜੀ।
ਆਪਾਂ ਪਾਸ ਕਰਕੇ ਲਿਆਂਦੀ 2-3 ਵਜੇ ਚੋਈ ਉੱਥੇ ਕਿਲੋ 1.5 ਕਿਲੋ।
ਠੀਕ ਹੈ, ਠੀਕ ਹੈ। ਤੇ ਬਾਈ ਸੱਜਰ ਦਾ ਫਿਰ ਪਤਾ ਕਿੰਨਾ ਕੁ ਸੀ?
ਸੱਜਰ ਭਾਜੀ ਇਹ ਮਈ ਆਪਣੇ ਕੋ ਗਈ ਸੀ, 13 ਕਿਲੋ ਦੁੱਧ ਮਿਣ ਕੇ ਖੜਿਆ ਵੀਰਾਂ ਨੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 13 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ 5 ਮਹੀਨੇ ਦੀ ਦੱਸਿਆ ਬਾਈ।
ਛਿਆਂ ਦੀ ਭਾਜੀ ਚੈੱਕ ਪਾਸ ਜੇ, ਸਤਵਾਂ ਮਹੀਨਾ ਲੱਗਾ ਜੇ, ਥੱਚ ਥਣਾ ਦਾ ਚੋਣ ਚਵਾ ਆਇਆ ਇੱਕ ਨੰਬਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, 6 ਮਹੀਨੇ ਦੀ ਚੈੱਕ ਪਾਸ ਤੇ ਹੈ ਵੀ ਸਿੰਗਲ ਹੱਡੀ ਆ।
ਬਾਕੀ ਥਾਪੀ ਤੇ ਮਿਲਦੀ ਜੇ।
ਤੇ ਕਰੋ ਚੈੱਕ ਥਣ ਭਾਂਡਾ, ਬਹੁਤ ਹੀ ਚੰਗਾ ਇਹਦਾ ਵੀ। ਤੇ ਜਿਹੜਾ ਵੀਰ ਭਰਾ 4 ਮਹੀਨੇ ਸਾਂਭ ਲੂ, ਉਹਦੇ ਹਿਸਾਬ ਨਾਲ ਕਮੇਟੀ ਆ ਉਹਦੇ ਵਾਸਤੇ।
ਕਮੇਟੀ ਭਾਜੀ ਕਮੇਟੀ।
ਇਧਰਲੀ ਸਾਈਡ ਤੋਂ ਬਾਈ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਚ ਕਰੋ ਚੈੱਕ। ਕੀ ਮੁੱਲ ਬਾਈ ਇਹਦਾ ਫਿਰ?
ਵੇਖ ਲਓ ਭਾਜੀ, ਜਿੱਡੀ ਮਹੀਂ ਮੁੱਲ ਕਰਨ ਨੂੰ ਭਾਵੇਂ 65 ਕਰ ਲਈਏ, 60 ਕਰ ਲਈਏ, ਕਰ ਦੋ ਮਾਨ ਜਿੰਨਾ 60 ਚੋਂ ਕਰਨਾ।
ਅੱਛਾ ਜੀ। ਕਰ ਦਈਏ ਮਾਨਤਾਨ ਜਾਇਜ਼ ਹੀ ਆਂਦੀ ਹੈ ਮੈਂ ਦੇ ਨਾਲ।
ਹਾਂ ਨਾ ਹੀ ਕਰ ਦਈਏ ਭਾਈ 200 ਛੋੜ ਵਾਲਾ ਕੰਮ, 57,000 ਚ 200 ਛੋੜ ਕਰ ਦਾਂਗੇ ਮੈਂ ਦੀ।
ਠੀਕ ਆ। ਲਓ ਬਾਈ ਜੀ, 57,000 ਚੋਂ 200 ਰੁਪਿਆ ਛੋੜ।
ਬਾਕੀ 50-52,000 ਦੀ ਉਦਾਂ 2 ਨੰਬਰ ਕਿਹਾ ਏਡੀ ਮੈਂ।
ਤੇ ਕਰੋ ਫੇਸ ਕੁਆਲਿਟੀ ਚੈੱਕ, ਤੇ ਸਿੰਗ ਸੁੰਗ ਵੀ ਚੰਗਾ ਆ ਗਿਆ ਵਾ ਤੇ ਕੱਦ ਵਜਨ ਦੀ ਵੀ ਚੰਗੀ ਆ।
ਠੰਡੇ ਸੁਭਾਅ ਦੀ ਮਈ ਭਾਜੀ। ਆਹ ਵੇਖੋ ਝੋਟੀ ਤੀਜੇ ਨੰਬਰ ਤੇ,
ਤੇ ਬਾਈ ਆਹ ਦੱਸਿਓ ਹਾਂ, ਇਹ ਕਿਵੇਂ ਗੱਭਣਾ?
ਇਹ 1.5 ਤੋਂ 2 ਕਿਲੋ ਚੋਈ ਜੇ, 3 ਵਜੇ ਪਾਸ ਕਰਕੇ ਲਿਆਂਦੀ, ਇੱਕੇ ਘਰੋਂ ਜੋੜਾ ਆਪਾਂ ਲਿਆ ਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਦੁੱਧ ਇਹਦੇ ਥੱਲੇ ਵੀ ਘਰ ਵਾਲੇ 7 ਆਂਦੇ, 6 ਪੱਕਾ ਮੰਨਣ।
ਠੀਕ ਹੈ। ਲਓ ਬਾਈ, 6 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਇੱਕੋ ਦੁੱਧ ਤਿਆਰ ਆ ਤੇ ਕੱਦ ਕੁੱਦ ਦੀ ਇਹ ਵੀ ਚੰਗੀ ਆ।
ਸੋਹਣੀ ਝੋਟੀ ਭਾਜੀ।
ਬਈ ਇਹਨੂੰ ਕਿੰਨਾ ਹੋ ਗਿਆ ਟਾਈਮ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ 4 ਮਹੀਨੇ ਹੋ ਗਏ ਜੇ, ਆ 22 ਤਰੀਕ ਨੂੰ 2 ਮਹੀਨੇ ਹੋਏ ਨੇ ਗਾਂ ਟੀਕਾ ਲੱਗੇ ਨੂੰ।
ਅੱਛਾ ਜੀ।
ਨਿਕਲੇ ਨਾ ਨਿਕਲੇ ਅਗਲੇ ਦੇ ਕਰਮ ਜੇ।
ਠੀਕ ਹੈ, ਚੈੱਕ ਪਾਸ ਨਹੀਂ ਅਜੇ?
ਨਹੀਂ।
ਹਾਂਜੀ, ਚੈੱਕ ਪਾਸ ਨਹੀਂ ਭਾਜੀ ਅਜੇ ਹੋਈ।
ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਪਾਸ ਨਹੀਂ, ਬਾਕੀ 2 ਮਹੀਨੇ ਨੂੰ ਆਸ-ਪਾਸ ਟਾਈਮ ਜਿਹੜਾ ਹੋ ਗਿਆ ਬਣੀ ਨੂੰ।
ਆਪਾਂ ਹੁਣੇ ਭਾਜੀ ਲੈ ਕੇ ਆਏ, ਤੁਹਾਡੇ ਸਾਹਮਣੇ ਲਾਈਆਂ ਵਾ, ਤੁਹਾਨੂੰ ਪਤਾ ਇਦਾਂ ਵੀਰਾਂ ਲੈ ਆਣੀਆਂ।
ਤੇ ਇਹਨੇ ਬਈ ਸੱਜਰ ਨੇ ਫਿਰ ਕਿੰਨਾ ਕੁ ਭਰਿਆ?
ਸੱਜਰ ਭਾਜੀ ਪਹਿਲੇ ਸੂਏ ਝੋਟੀ 12 ਕਿਲੋ ਦੁੱਧ ਚਵਾਇਆ ਜੇ।
ਠੀਕ ਹੈ। ਲਓ ਜੀ, 12 ਲੀਟਰ ਇਹਨੇ ਵੀ ਪਹਿਲੇ ਹੀ ਸੂਏ ਦੁੱਧ ਚਵਾਇਆ ਵਾ ਤੇ ਕਰੋ ਚੈੱਕ ਥਣ ਭਾਂਡਾ, ਇਹਨੂੰ ਵੀ ਬਹੁਤ ਚੰਗਾ ਲੱਗਾ ਵਾ ਤੇ 6 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਰੈਡੀ ਆ ਦੁੱਧ।
ਤੇ 2 ਮਹੀਨੇ ਦੇ ਆਸ-ਪਾਸ।
ਬਾਕੀ ਪੂਰ ਛੱਟਾ ਘਾਟ ਵੱਧ ਨਹੀਂ ਜੇ ਭਾਜੀ ਕੱਟੀ ਦੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ 2 ਕੁ ਮਹੀਨੇ ਦੇ ਆਸ-ਪਾਸ ਜਿਹੜਾ ਟੀਕਾ ਭਰੇ ਨੂੰ ਮੈਨੂੰ ਹੋ ਗਿਆ ਵਾ।
ਹਾਂਜੀ ਹਾਂਜੀ।
ਤੇ ਬਾਕੀ ਚੈੱਕ ਪਾਸ ਨਹੀਂ ਬਾਈ ਨੇ ਕਰਾਈ।
ਨਿਕਲ ਆਵੇ ਤੇ ਭਾਜੀ ਤੁਹਾਨੂੰ ਪਤਾ ਅਗਲੇ ਸੂਏ ਝੋਟੀ ਰੁਪਈਆਂ ਦੀ ਆ।
ਹਾਂਜੀ ਹਾਂਜੀ।
ਵੇਖੋ ਪਿੱਠ ਪੂਰਾ।
ਲਓ ਬਾਈ ਜੀ, ਕਰੋ ਥਣ ਭਾਂਡਾ ਚੈੱਕ ਲਾਗੇ ਤੇ ਤੁਸੀਂ।
ਹਜੇ ਭਾਜੀ ਚਵਾਈ ਕੀਤੀ ਆਪਾਂ, ਕਿਲੋ 1.5 ਕਿਲੋ ਚੋ ਕੇ ਲਿਆਂਦੀ ਆ।
ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਬਾਈ ਇਹਦਾ ਫਿਰ?
ਹਾਂਜੀ। ਮੁੱਲ ਭਾਜੀ ਦਾ 65,000 ਕਰਦੇ, 60 ਦੀ ਦੇ ਦਈਏ ਤੇ ਕਰਾਉਣਾ ਮਾਨ।
ਛੱਡ ਦੀ ਕਰ ਦੋ ਮਾਨਦਾਨ ਹੋਰ ਮੈਂ ਦੇਣਾ।
ਕਰਦੇ ਮਾਨ ਸੁੱਖੂ ਵਾਲਾ ਯਾਰ।
ਭਾਈ, ਪੂਰੇ 3000 ਦੀ ਛੋੜ ਕੇ।
ਲਓ ਬਾਈ ਜੀ, 57 ਦੀ।
57 ਦੀ।
ਕਿਉਂ ਰਹਿ ਗਈ ਕਸਰ ਕੋਈ?
ਹੋਰ ਕਰਦੇ ਮੰਗਿਆ ਆਇਆ ਯਾਰ।
ਭਾਈ, ਪੂਰੇ ਤਿੰਨ।
ਭਾਜੀ ਹਾਂ ਨਾ 55,000 ਦੀ ਦੇ ਦਾਂਗੇ, ਉਹ ਚੋਂ 200 ਛੋਟ ਕਰਾਂਗੇ ਸ਼ਾਹ ਜੀ।
ਹੈਗੀ ਗੁੰਜਾਇਸ਼?
ਲਓ ਜੀ।
ਨਹੀਂ ਜ਼ਿਆਦਾ ਭਾਜੀ, ਜਾਇਜ਼ ਹੀ ਕਰੀਏ ਜਿਹੜੀਆਂ ਪਹਿਲੇ
ਕੱਢ ਦੋ, ਕੱਢ ਦੋ, ਕੱਢ ਦੋ।
ਜਾਨ ਤੋਂ ਜਾਇਜ਼ ਹੀ ਮੈਂ ਦੇਣਾ,
ਫੋਨਾਂ ਤੇ ਜਾਣ। 52,000 ਚ 200 ਛੋੜ ਹੁਣ ਜਾਇਜ਼ ਆ।
ਬਿਲਕੁਲ ਜਾਇਜ਼, ਬਿਲਕੁਲ। ਲਓ ਬਾਈ ਜੀ, 52,000 ਚ ਦੋ।
ਬਾਕੀ ਮੌਕੇ ਤੇ ਹੋਰ ਕਰਾਂਗੇ ਥੋੜਾ ਬਹੁਤਾ, ਵੀਰ ਭਰਾ ਫੋਨ ਲਾਵੇ, ਮੋੜ ਦੇਣੀ ਦਵਾਂਗੇ ਜ਼ਰੂਰ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ, ਤੁਹਾਨੂੰ ਪਤਾ ਖੁਸ਼ ਦਿਲ ਬਾਈ ਆ, ਬਾਕੀ ਮੌਕੇ ਤੇ ਹੋਰ ਵੀ ਮਾਨਦਾਨ ਹੋ ਜਾਊਗਾ।
ਹਾਂਜੀ, ਤੁਹਾਨੂੰ ਪਤਾ ਗਾੜੀ ਵੀਰਾਂ ਭਰਾਵਾਂ ਨੂੰ ਕਿਰਾਏ ਭਾੜੇ ਪੈਣੇ ਹੁੰਦੇ ਆ।
ਇਹ ਤਾਂ ਗੱਲ ਸਹੀ ਆ ਜੀ।
ਹਾਂਜੀ,
ਤੇ ਬਾਈ ਆ ਜਾਓ ਚੌਥੇ ਨੰਬਰ ਤੇ।
ਵੇਖੋ ਭਾਜੀ ਭਲੂਣ ਵੱਛੀ, ਚੋਗੀ ਮੂੰਹੋਂ, ਠੰਡੀ ਧੀਰੀ ਆ।
ਅੱਛਾ ਜੀ, ਠੀਕ ਹੈ ਜੀ।
ਪਿੱਛੋਂ ਢਿੱਲਾਂ ਵਿਖਾਓ ਵੱਛੀ ਦੀਆਂ, ਥਣ ਗੋਲ ਵਿਖਾਓ ਕਿਹੜਾ ਲੱਗਾ ਸਪੈਸ਼ਲ।
ਲਓ ਬਾਈ ਜੀ, ਕਰੋ ਚੈੱਕ ਤੁਸੀਂ ਥਣ ਭਾਂਡਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਇਹਦੇ।
ਪਿੱਠ ਵੇਖੋ ਲੱਗੀ ਵੈੜ ਨੂੰ ਭਾਜੀ,
ਠੀਕ ਹੈ ਜੀ। ਇਹ ਬਾਈ ਕਿੱਦਾਂ ਪਹਿਲਾਂ ਕਿ ਜਾਂ?
ਚੌਗੀ ਮੂੰਹੋਂ ਭਾਜੀ ਵੱਛੀ, ਪਹਿਲਾ ਸੂਆ ਆਇਆ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚਾਰ ਦੰਦ ਜੇ, ਕਰੋ ਤੁਸੀਂ ਫੇਸ, ਨਿੱਕਾ ਜਿਹਾ
ਫੇਸ ਕੁਆਲਿਟੀ ਵਿਖਾਓ, ਨਿਗਾ ਨਿਗਾ ਕੰਨ, ਨਿੱਕੀ ਜੀ ਬੂਥੀ ਬਰੀਕ ਵੇਖ ਲਓ ਵੱਛੀ ਦੀ।
ਜਰਸੀ ਜਰਸੀ ਭਾਜੀ, ਕਾਲੀ ਜਰਸੀ।
ਫੇਸ ਆ ਤੇ ਹੈ ਵੀ ਥੋੜੀ ਜਿਹੀ ਕ੍ਰਾਸ ਵਿੱਚ ਆ ਗਈ ਆ।
ਕਾਲੀ ਜਰਸੀ ਜੋ ਭਾਜੀ ਏ।
ਲੈ ਜਾਓ, ਲੈ ਜਾਓ।
ਤੇ ਕਿੰਨਾ ਕੁ ਟਾਈਮ ਖੜੂਗੇ ਜੇ?
ਇਹ ਭਾਜੀ ਦਿਨ 7 ਲੈ ਜੇ, 8 ਲੈ ਜੇ, 10 ਲੈ ਜੇ, ਬਣੂ ਚੰਗੀ ਕਰਮਾਂ ਵਾਲੀ, ਢਿੱਲਾਂ ਢੁੱਲਾਂ ਦੀ ਬੜੀ ਸਾਫ, ਠੰਡੀ ਧੀਰੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ, ਦਿਨ ਲੈ ਜੂਗੀ 10 ਕੁ ਹੋਰ ਅਜੇ, ਤੇ ਸੂਣ ਤੱਕ ਜਿਹੜਾ ਹਵਾਨਾ ਇਹ ਵੀ ਚੰਗਾ ਬਣਾ ਲੂਗੀ।
ਵੇਖੋ ਫੇਸ ਕੁਆਲਿਟੀ। ਹਾਂਜੀ,
ਤੇ ਕਰੋ ਲਾਗੇ ਤੋਂ ਤੁਸੀਂ ਫੇਸ ਫੂਸ, ਬਹੁਤ ਹੀ ਜ਼ਿਆਦਾ ਕਿਊਟ ਆ ਗਿਆ ਵਾ।
ਬਾਕੀ ਦੇ ਭਾਜੀ ਬਿਲਕੁਲ ਜਾਇਜ਼ ਦੇਣੀ ਆ, ਕੋਈ ਵੇਚਣ ਵਾਲਾ ਵੀਰ ਲੈ ਜੇ, 10,000 ਰੁਪਿਆ 10 ਦਿਨ ਸਾਂਭ ਕੇ ਛੱਡੂ ਵੀ ਵੈੜ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੁਹਾਨੂੰ ਪਤਾ ਹੀ ਆ ਸਾਰੇ ਵੀਰ ਭਰਾਵਾਂ ਨੂੰ ਕਿ ਹਰਮਨ ਬਾਈ ਦੇ ਰੇਟ ਬਿਲਕੁਲ ਨਿੱਕੇ ਨਿੱਕੇ ਹੁੰਦੇ ਆ। ਤੇ ਕੀ ਕਰਨਾ ਫਿਰ ਮੁੱਲ ਇਹਦਾ ਬਾਈ?
ਭਾਈ ਤਿਆਰ ਕਰਕੇ ਵੇਚੀਏ, 4 ਦਿਨ ਸਾਂਭ ਕੇ ਵੱਛੀ 50 ਦੀ, 55 ਦੀ ਵੀ ਵਿਕਦੀ ਆ।
ਹਾਂਜੀ,
45,000 ਦੀ ਦੇ ਦਈਏ।
ਇੱਕ ਹੋਰ ਕਰੀਏ ਮਾਨਦਾਨ ਮੈਂ ਕਹਿੰਦਾ।
ਹਾਂ ਨਾ 200 ਛੋੜ, 42,000 ਦੀ ਦੇ ਦਾਂਗੇ ਵੱਛੀ।
ਹਾਂਜੀ, ਠੀਕ ਹੈ। ਲਓ ਬਾਈ ਜੀ, 42,000 ਦੀ।
ਬਾਕੀ ਠੰਡੀ ਵੇਖ ਲਓ, ਜਿੱਧਰੋਂ ਮਰਜ਼ੀ ਬਹਿ ਜਾਓ, ਉਤਰਾ ਡਰਦੀ ਆ ਕੈਮਰੇ ਤੋਂ ਥੋੜਾ ਜਿਹਾ।
ਠੀਕ ਹੈ, ਠੀਕ ਹੈ ਜੀ। ਤੇ ਆਜੋ ਬਈ ਐਂਡ ਤੇ ਹੋਰ ਦਿਖਾਉਂਦੇ, ਦੱਸਿਓ ਬਈ ਆ ਵੈੜ ਦੇ ਬਾਰੇ।
ਹਾਂਜੀ, ਹਾਂ ਵੀ ਭਾਜੀ ਨਗੀਨਾ ਹੀ ਏ, ਇਹ ਵੀ ਤੈਨੂੰ 10 ਖੜਦੀ ਏ, ਠੰਡੀ ਧੀਰੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਅੱਛਾ ਜੀ, ਠੀਕ ਹੈ। ਇਹ ਕਿੰਨਵਾਂ ਸੂਏ ਲਈ ਗੱਭਣਿਆ?
ਆਹ ਵੇਖੋ ਦੂਜੇ ਲਈ ਜੀ, ਆਹ ਵੇਖੋ ਪਹਿਲੇ ਸੂਏ 14 ਲੀਟਰ ਚਵਾਇਆ ਜੀ।
ਇਹ ਕਿੰਨਾ ਭਰਿਆ ਪਹਿਲੇ ਸੂਏ ਨੇ? ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਹੀ ਸੂਏ 14 ਲੀਟਰ ਦੁੱਧ ਚਵਾਇਆ ਨੇ।
ਬਾਕੀ ਵੀਰ ਆਪ ਐਡੀਆ ਲਾ ਲੈਂਦੇ, ਜਿੰਨਾ ਖੜਨੀਆਂ ਭਾਜੀ ਉਹ ਸਾਡੇ ਤੋਂ ਜ਼ਿਆਦਾ ਸਿਆਣੇ ਆ।
ਨਹੀਂ, ਬਿਲਕੁਲ ਸਹੀ ਆ ਜੀ।
ਹਾਂਜੀ,
ਚਲੋ ਬਾਈ, ਹੈ ਵੀ ਕ੍ਰਾਸ ਵਿੱਚ ਆ ਗਈ ਜੇ। ਤੇ ਕਰੋ ਫੇਸ ਫੂਸ, ਇਹ ਵੀ ਬਹੁਤ ਚੰਗੇ ਰਿਕਾਰਡ ਵਾਲੀ ਆ।
ਕੋਈ ਗਰਮੀ ਦੀ ਨਹੀਂ ਪਰਵਾਹ ਕਰਮਾਂ ਵਾਲੀ ਨੂੰ, ਕੋਈ ਸਿਆਲ ਦੀ ਨਹੀਂ ਜੇ ਪਰਵਾਹ, ਧੁੱਪੇ ਬੰਨ੍ਹ ਦੋ, ਛਾਵੇਂ ਬੰਨ੍ਹ ਦੋ,
ਠੀਕ ਹੈ, ਠੀਕ ਹੈ ਜੀ। ਲਓ ਬਾਈ, ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਕਾਫੀ ਆ, ਤੇ ਥਣਾਂ ਦਾ ਸਾਈਜ਼ ਵੀ ਚੰਗਾ ਇਹਦਾ।
ਬਣੂ ਬੜੀ ਭਾਜੀ।
ਤੋਕੜਾਂ ਦੇ ਭਾਅ ਭਾਈ ਵੈਟ ਦੇ ਦੇਣੀ ਹੈ।
ਅੱਛਾ ਜੀ। ਲਓ ਬਾਈ, ਤੋਕੜਾਂ ਦੇ ਭਾਅ ਵੈੜ ਬਿਲਕੁਲ ਹਿਸਾਬ ਫ੍ਰੀ ਵਾਲਾ ਹੀ ਆ ਗਏ।
ਬਸ ਬਸ।
ਤੇ ਲਾਗੇ ਨੂੰ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਂਦੇ ਆ, ਬਹੁਤ ਹੀ ਸ਼ਾਨਦਾਰ ਆ। ਤੇ ਜਿਹੜੀਆਂ ਢਿੱਲਾਂ ਢੁੱਲਾਂ ਵਾ ਉਹ ਵੀ ਚੰਗੀਆਂ ਵਾ ਹਵਾਨੇ ਦਾ ਜੇ। ਤੇ ਸੂਣ ਤੱਕ ਹਵਾਨਾ ਜਿਹੜਾ ਚੰਗਾ ਬਣਾ ਲੂਗੀ।
ਬਾਕੀ ਭਾਈ ਜਿੱਧਰੋਂ ਮਰਜ਼ੀ ਬਹਿ ਜਾਓ। ਆ ਵੇਖੋ, ਠੰਡੀ ਆ ਬਿਲਕੁਲ ਵੱਛੀ ਆ ਵੇਖੋ।
ਨਾ।
ਉਤਰਾ ਕੈਮਰੇ ਤੋਂ ਡਰਦੀ ਆ,
ਡਰਦੀ ਡਰਦੀ ਕੋਈ।
ਠੀਕ ਹੈ, ਠੀਕ ਹੈ।
ਜਿੱਧਰੋਂ ਮਰਜ਼ੀ ਬਹਿ ਜਾਓ।
ਇਹਦਾ ਕੀ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਈ 40,000 ਜੀ।
ਅੱਛਾ ਜੀ।
35 ਦੀ ਦੇ ਦਈਏ।
ਹੋਰ ਕਰੀਏ ਮਾਨਤਾ ਮੈਂ ਉਹਦੇ ਨਾਲ।
ਕਰ ਦੋ ਜਿੰਨਾ ਮਾਨ ਕਰਨਾ, ਤੁਹਾਡੀ ਨਹੀਂ ਮੋੜਨੀ।
ਨਹੀਂ, ਦੱਸ ਦੋ ਆਪ ਹੀ, ਵੱਧ ਘੱਟ ਹੋ ਜਾਂਦਾ ਕਿਤੇ ਸਾਡੇ ਤੋਂ।
ਕਰੋ। 32,000 ਚ 200 ਛੋੜ, ਕੋਈ ਵੀਰ ਜੋੜਾ ਖੜੂ, ਖੁੱਲਾ ਮਾਨ ਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, 32,000 ਦੀ ਤੇ ਬਾਕੀ ਬਾਈ ਕਹਿੰਦਾ ਕਿ ਜੇ ਕੋਈ ਜੋੜਾ ਲੈ ਜਾਊਗਾ ਤੇ ਹੋਰ ਖੁੱਲਾ ਮਾਨਤਾਨ ਕਰ ਦਿੱਤਾ ਜਾਊਗਾ।
ਕੋਈ ਜੋੜਾ ਲੈਣ ਵਾਲਾ ਹੋਊਗਾ। ਹਾਂ,
ਤੇ ਇੱਧਰ ਸਾਰੇ ਆਪਣੇ ਵਪਾਰੀ ਭਰਾ ਹੋਰ ਵੀ ਪਹੁੰਚੇ ਆ ਬਾਈ ਦੇ ਕੋਲ। ਤੇ
ਏਦਾਂ ਰੌਣਕ ਲੱਗੀ ਰਹਿੰਦੀ ਭਾਜੀ 24 ਘੰਟੇ ਹੀ ਤੇ ਗਾਹਕ ਤੇ ਆਪਣੇ ਕੋਲ ਭਾਜੀ ਲੋਕਲ ਬੜਾ ਆ, ਆਪਾਂ ਸ਼ੌਂਕੀਆ ਤੌਰ ਤੇ ਵੀਡੀਓ ਪਾਉਂਦੇ ਆ।
ਠੀਕ ਹੈ, ਠੀਕ ਹੈ। ਨਹੀਂ, ਰੌਣਕਾਂ ਨਾਲ ਹੀ ਆ ਕੇ ਜਾਏ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।